ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਪੰਜਾਬ ਉਪ ਪ੍ਰਧਾਨ ਜਗਤਪਾਲ ਮਹਾਜਨ ਦੀ ਪ੍ਰਧਾਨਗੀ ਹੇਠ ਏਵੀਐਮ ਠਠਿਆਰੀ ਸਕੂਲ ਵਿੱਚ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਜਸਬੀਰ ਸਿੰਘ ਭੱਟੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪੰਜਾਬ ਪ੍ਰਧਾਨ ਜਸਬੀਰ ਭੱਟੀ ਵੱਲੋਂ ਗੁਰਦਾਸਪੁਰ ਟੀਮ ਅਤੇ ਬਟਾਲਾ ਦੀ ਟੀਮ ਦਾ ਗਠਨ ਸਰਬਸੰਮਤੀ ਨਾਲ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਤੋਂ ਸੰਜੀਵ ਮਹਿਤਾ ਸੰਜੂ ਅਤੇ ਬਟਾਲਾ ਤੋਂ ਇੰਦਰ ਮੋਹਨ ਸਿੰਘ ਸੋਢੀ ਨੂੰ ਪ੍ਰਧਾਨ ਥਾਪਿਆ ਗਿਆ। ਇਸ ਦੇ ਨਾਲ ਕਈ ਹੋਰ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ। ਬਟਾਲਾ ਤੋਂ ਰਮੇਸ਼ ਭਾਟੀਆ ਦੀ ਖਾਸ ਰਿਪੋਰਟ, I B N seven khabarnama, ਹਰ ਖਬਰ ਸੱਚ ਕੇ ਸਾਥ।
ਸੇਮ ਉਹਦੇ ਨਕਸ਼ੇ ਕਦਮਾਂ ਤੇ ਹੀ ਚੱਲ ਰਿਹਾ। ਬਾਕੀ ਸਾਨੂੰ ਸਾਰੇ ਸਾਥੀਆਂ ਨੂੰ ਇਹਦੇ ਨਾਲ ਗੱਲ ਕਰਨ ਦੀ ਬਜਾਏ ਇਹਦੀਆਂ ਖਬਰਾਂ ਦਾ ਸਾਨੂੰ ਖੰਡਨ ਕਰਨਾ ਚਾਹੀਦਾ। ਕਿਉਂ? ਜਿਹੜੀ ਇਹ ਖਬਰ ਭੇਜਦਾ, ਉਹਦੇ ਵਿੱਚ ਵੇਖਣਾ ਚਾਹੀਦਾ ਕਿ ਇਹਦੇ ਖਬਰ ਦੇ ਵਿੱਚ ਸੱਚਾਈ ਕਿੰਨੀ ਹੈ। ਜੋ ਲਿਖ ਦਿੰਦਾ ਸਾਡੇ ਪੱਤਰਕਾਰ ਸਾਥੀ ਉਹ ਹੀ ਛਾਪ ਦਿੰਦੇ ਨੇ, ਜਦ ਕਿ ਇਹਨੂੰ ਕੋਈ ਵੇਖਦਾ ਨਹੀਂ। ਅਸੀਂ ਇਹਨੂੰ ਕਈ ਵਾਰੀ ਕਹਿ ਚੁੱਕੇ ਹਾਂ, ਕਈ ਸੰਸਥਾਵਾਂ ਨੇ ਵੀ ਗੱਲ ਬੜੀ, ਹੋਰ ਵੀ ਜਿਹੜੀਆਂ ਆਪਣੀਆਂ ਪ੍ਰੈਸ ਦੀਆਂ ਸੰਸਥਾਵਾਂ ਬਣੀਆਂ ਨੇ, ਇਹਨਾਂ ਨੇ ਵੀ ਕਈ ਵਾਰੀ ਉਹਨਾਂ ਨੂੰ ਮਿਲਿਆ ਤੇ ਕਈ ਵਾਰੀ ਉਹਨਾਂ ਨੂੰ ਕਿਹਾ ਕਿ ਇਹ ਸਮੱਸਿਆ ਜਿਹੜੀ ਆਉਂਦੀ ਪਈ ਹੈ ਤੇ ਤੁਸੀਂ ਇਹਦਾ ਸਮਾਧਾਨ ਦੱਸੋ। ਉਹ ਬਸ ਹਰ ਵਾਰੀ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਟਾਲ ਦਿੰਦੇ ਰਹਿੰਦੇ ਨੇ। ਅਸੀਂ ਜਦੋਂ ਵੀ ਇਹਨਾਂ ਨੂੰ ਕਹੀਏ, ਇਹ ਕਹਿੰਦੇ ਨੇ ਜੀ ਤੁਹਾਡੀ ਤੁਸੀਂ ਉਹ ਅਖਬਾਰ ਛੱਡੋ, ਇਹ ਅਖਬਾਰ ਲੈ ਲਓ, ਐਦਾਂ ਕਰ ਲਓ, ਐਦਾਂ ਕਰ ਲਓ, ਯਾਨੀ ਕਿ ਹਰ ਬੰਦੇ ਨੂੰ ਭੜਕਾਉਣਾ ਸ਼ੁਰੂ ਕਰ ਦਿੰਦੇ ਨੇ। ਫਿਰ ਕਈ ਵਾਰੀ ਇਹ ਪੱਖਪਾਤ ਦੀ ਰਾਜਨੀਤੀ ਵੀ ਕਰਦੇ ਨੇ ਕਿ ਜਿਵੇਂ ਤੁਹਾਨੂੰ ਕਹਿ ਤਾ ਕਿ ਤੁਸੀਂ ਦੋ ਜਣੇ, ਤੁਸੀਂ ਦੋ ਪੱਤਰਕਾਰ, ਉਹਨਾਂ ਨੂੰ ਕਹਿ ਤਾ ਕਿ ਤੁਹਾਨੂੰ ਮੈਂ ਇਹ ਅਖਬਾਰ ਲੈ ਦੇਣਾ, ਤੁਹਾਨੂੰ ਇਹ ਅਖਬਾਰ ਲੈ ਦੇਣਾ, ਜਿਹਦੇ ਨਾਲ ਇਹ ਸਾਰੇ ਸਿਸਟਮ ਨੂੰ ਜਿਹੜਾ ਖਰਾਬ ਕਰਦੇ ਨੇ। ਸਾਨੂੰ ਇਹਨਾਂ ਦੀ ਖਬਰਾਂ ਜਿਹੜੀਆਂ ਵਾ, ਜਿਹੜੀਆਂ ਖਬਰਾਂ ਭੇਜਦੇ ਆ, ਸਾਡੇ ਸਭ ਤੋਂ ਵੱਡੀ ਪੱਤਰਕਾਰਾਂ ਦੀ ਜਿਹੜੀ ਕਮੀਆਂ ਨੇ, ਦੋ ਪੱਤਰਕਾਰ ਛੱਡ ਦੇਣਗੇ ਭਰਾ ਖਬਰਾਂ ਲਾਉਣੀਆਂ ਤੇ ਬਾਕੀ ਸਾਰੇ ਉਹਦੇ ਖਬਰਾਂ ਲਾ ਦੇਣ। ਸਾਨੂੰ ਸਾਰਿਆਂ ਨੂੰ ਪਹਿਲਾਂ ਇੱਕ ਏਕਾ ਕਰਨਾ ਚਾਹੀਦਾ। ਸਾਨੂੰ ਕਿਸੇ ਐਸੋਸੀਏਸ਼ਨ ਦਾ ਨਹੀਂ ਪਤਾ, ਸਾਨੂੰ ਆਪਣੀ ਐਸੋਸੀਏਸ਼ਨ ਦਾ ਪਤਾ ਕਿ ਆਪਣੀ ਐਸੋਸੀਏਸ਼ਨ ਜਿਹੜੀ ਹੈ, ਇੱਕ ਸਾਰੇ ਜਿਹੜੇ ਪੱਤਰਕਾਰ ਆਪਣੇ ਭਰਾ ਬੈਠੇ ਨੇ, ਸਾਥੀ ਬੈਠੇ ਨੇ, ਇਹਦੀਆਂ ਖਬਰਾਂ ਦਾ ਖੰਡਨ ਕਰਨ। ਜਿਹੜੀ ਵੀ ਇਹ ਖਬਰ ਭੇਜਦਾ, ਉਹਦੀ ਖਬਰ ਦੀ ਨੈਗੇਟਿਵ ਇਹਦੀ ਕੱਢੋ, ਇਹਦੇ ਵਿੱਚ ਸੱਚਾਈ ਵੇਖੋ ਕੀ ਹੈਗੀ ਹੈ, ਫਿਰ ਉਸ ਤਰੀਕੇ ਨਾਲ ਖਬਰ ਨੂੰ ਪ੍ਰਕਾਸ਼ਿਤ ਕੀਤਾ ਜਾਵੇ।
ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਔਰ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਬਖਸ਼ੀ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਸੀ, ਚਰਚਾ ਕਰ ਰਹੇ ਸੀ ਸੈਮੀਨਾਰ ਦੇ ਬਾਰੇ।
ਜਿਸ ਤਰ੍ਹਾਂ ਜਗਤਪਾਲ ਜੀ ਨੇ ਦੱਸਿਆ ਕਿ ਵੀ ਅਸੀਂ ਸੈਮੀਨਾਰ ਅਕਸਰ ਲਗਵਾਉਂਦੇ ਰਹਿੰਦੇ ਆ ਨਸ਼ਿਆਂ ਦੇ ਖਿਲਾਫ, ਹੁਣ ਵੀ ਅਸੀਂ ਲਗਵਾਵਾਂਗੇ। ਉਹ ਗੱਲ ਬਿਲਕੁਲ ਇਹਨਾਂ ਦੀ ਠੀਕ ਹੈਗੀ ਹੈ ਕਿ ਨਸ਼ਿਆਂ ਨੂੰ ਰੋਕਣ ਵਾਸਤੇ ਨਾ ਤੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਕੋਈ ਸਹੀ ਮੈਨੇਜ ਕੰਮ ਕਰਦਾ ਪਿਆ ਔਰ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ, ਸਿਰਫ ਡਰਾਮੇ ਕਰਦੀ ਹੈ। ਅੱਜ ਅਸੀਂ ਉੱਥੇ ਰੇਡ ਕੀਤਾ, ਅੱਜ ਉੱਥੇ ਰੇਡ ਕੀਤਾ, ਚਾਰ ਬੰਦੇ ਫੜ ਲਏ, ਦੋ ਬੰਦੇ ਫੜ ਲਏ। ਉਹ ਜਿਹਦੇ ਕੋਲ ਗ੍ਰਾਮ ਡੇਢ ਗ੍ਰਾਮ ਫੜਦਾ, ਉਹਨੂੰ ਪਰਚਾ ਵੀ ਦੇ ਦਿੰਦੇ ਆ। ਲੇਕਿਨ ਜਿਹੜੇ ਮੇਨ ਆ, ਛੋਟੇ ਛੋਟੀਆਂ ਮੱਛੀਆਂ ਨੂੰ ਪਕੜਦੇ ਆ, ਵੱਡੇ ਮੱਛਾਂ ਨੂੰ ਨਹੀਂ ਪਕੜਦੇ ਕਿ ਜਿਹੜੇ ਸਪਲਾਈ ਕਰਦੇ ਆ। ਪੁਲਿਸ ਨੂੰ ਸਭ ਕੁਝ ਪਤਾ, ਪੁਲਿਸ ਦੀ ਨੱਕ ਦੇ ਥੱਲੇ ਹੀ ਸਭ ਕੁਝ ਹੁੰਦਾ ਪਿਆ। ਉਹ ਤੁਹਾਨੂੰ ਕਹਿਣਗੇ, ਤੁਸੀਂ ਸਾਨੂੰ ਦੱਸੋ ਨਸ਼ਾ ਕੌਣ ਕਰਦਾ ਤੇ ਨਸ਼ਾ ਕੌਣ ਵੇਚਦਾ। ਇੱਕ ਟਾਈਮ ਤੇ ਮੇਰੀ ਡੀਐਸਪੀ ਲਲਿਤ ਕੁਮਾਰ ਹੋਣਾ ਨਾਲ ਵੀ ਮੇਰੀ ਥੋੜੀ ਜਿਹੀ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਸਾਨੂੰ ਮੌਕਾ ਦਿੱਤਾ ਸੀ, ਦੱਸੋ ਜੀ ਤੁਸੀਂ। ਮੈਂ ਉਹਨਾਂ ਨੂੰ ਵੀ ਇਹੋ ਹੀ ਅਰਜ਼ ਕੀਤੀ ਸੀ, ਮੈਂ ਕਿਹਾ ਡਿਪਟੀ ਸਾਹਿਬ, ਗੱਲ ਇਹ ਵੀ ਸਭ ਕੁਝ ਤੁਹਾਨੂੰ ਪਤਾ, ਸਭ ਕੁਝ ਪੁਲਿਸ ਨੂੰ ਪਤਾ, ਕਿਹੜੀ ਗਲੀ 'ਚ, ਕਿਹੜੀ ਨੁੱਕਰ 'ਚ ਕਿੱਥੇ ਨਸ਼ਾ ਲੈਣ ਵਾਲੇ ਆਉਂਦੇ ਆ, ਕਿੱਥੇ ਨਸ਼ਾ ਵੇਚਣ ਵਾਲੇ ਬੈਠੇ ਦੇ ਆ। ਜੇ ਪੁਲਿਸ ਚਾਹੇ ਤੇ ਸਭ ਕੁਝ ਕਰ ਸਕਦੀ ਹੈ, ਲੇਕਿਨ ਪੁਲਿਸ ਕਰਦੀ ਕੁਝ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਵੀ ਕੁਝ ਆਪਣੀਆਂ ਜਿਹੜੀਆਂ ਉਹ ਕਹਿ ਲਓ ਵੀ ਆਪਣੇ ਘਰੇਲੂ ਜ਼ਿੰਮੇਵਾਰੀਆਂ ਵੀ ਉਹਨਾਂ ਨੂੰ ਸਤਾਉਂਦੀਆਂ, ਜਿਹਦੇ ਕਰਕੇ ਉਹ ਜਿਹੜਾ ਕਿ ਨਹੀਂ ਇਸ ਗੱਲ ਨੂੰ ਵੱਡੇ ਮਗਰਮੱਛਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਔਰ ਮੈਂ ਇਹੋ ਹੀ ਆਪਣੇ ਆਪਣੇ ਸਾਥੀਆਂ ਨੂੰ ਕਹਾਂਗਾ ਕਿ ਪੁਲਿਸ ਪ੍ਰਸ਼ਾਸਨ ਦਾ ਔਰ ਸਿਵਲ ਪ੍ਰਸ਼ਾਸਨ ਦਾ ਸਹਿਯੋਗ ਲੈ ਕੇ ਸਾਨੂੰ ਜਿੱਥੇ ਵੀ ਕਿਤੇ ਕੋਈ ਪਤਾ ਲੱਗਦਾ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ, ਸਾਨੂੰ ਉਹਨੂੰ ਪੁਲਿਸ ਨੂੰ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਔਰ ਇਹਦੇ ਨਾਲ ਜਿਹੜਾ ਕਿ ਨਹੀਂ ਕੁਛ ਨਾ ਕੁਛ ਜ਼ਰੂਰ ਫਰਕ ਪਏਗਾ। ਧੰਨਵਾਦ।
ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਭੱਟੀ ਸਾਹਿਬ, ਉਹਨਾਂ ਦੇ ਨਾਲ ਆਏ ਹੋਏ ਸ- ਪੱਤਰਕਾਰ ਸਾਥੀ ਔਰ ਬਟਾਲਾ ਦੇ ਸਾਰੇ ਪੱਤਰਕਾਰ ਭਾਈਚਾਰੇ ਦੇ ਸਾਥੀ ਮੇਰੇ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆਇਆਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਮੇਰੇ ਤੋਂ ਪਹਿਲਾਂ ਦੇ ਰਾਣਾ ਸਾਹਿਬ ਨੇ, ਭਾਟੀਆ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ। ਮੈਂ ਭੱਟੀ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਜੋ ਇਹ ਮੇਰੇ ਤੇ ਜ਼ਿੰਮੇਵਾਰੀ ਮੇਰੇ ਪੱਤਰਕਾਰ ਸਾਥੀਆਂ ਨੇ ਦਿੱਤੀ ਹੈ, ਮੈਂ ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਔਰ ਇਹ ਮੈਂ ਇਕੱਲਾ ਵੀ ਨਹੀਂ ਨਿਭਾ ਸਕਦਾ, ਤੁਹਾਡੇ ਸਾਰੇ ਸਾਥੀਆਂ ਦਾ ਮੈਨੂੰ ਸਾਥ ਚਾਹੀਦਾ। ਤੁਸੀਂ ਸਾਰੇ ਸਾਥੀ ਅਗਰ ਮੇਰੇ ਨਾਲ ਹੋ ਤੇ ਮੈਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਅੱਗੇ ਖਲੋਤਾ। ਸੋ ਮੈਂ ਅੱਜ ਦੇ ਇਸ ਜੋ ਗਠਨ ਸਾਡੀ ਬਾਡੀ ਦਾ ਹੋਇਆ, ਸਾਡੇ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਸਾਥੀਆਂ ਦਾ, ਮੈਂਬਰ ਸਾਹਿਬਾਨ ਦਾ ਔਰ ਸਭ ਤੋਂ ਜ਼ਿਆਦਾ ਭੱਟੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਇਹ ਬਾਡੀ ਅਨਾਉਂਸ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ। ਇੰਨੇ ਸ਼ਬਦਾਂ ਨਾਲ ਮੈਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਇਹ ਜਿਹੜੀ ਟੀਮ ਜਿਹੜੀ ਹੈ ਨਾ, ਇਹ ਵਧੀਆ ਕੰਮ ਕਰਕੇ ਦੇਗੀ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਗੇ ਚਾਗੇ ਜਿੰਨੇ ਹੋਰ ਵੀ ਤੁਹਾਨੂੰ ਜ਼ਿਲ੍ਹੇ ਨੇ, ਪਠਾਨਕੋਟ ਜਿਸ ਤਰ੍ਹਾਂ, ਉਹਦਾ ਵੀ ਤੁਹਾਨੂੰ ਅ, ਅਸੀਂ ਅ, ਦਿਆਂਗੇ ਯੂਨਿਟ ਔਰ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਿਹੜੀਆਂ ਸਾਰੀਆਂ ਤਹਿਸੀਲਾਂ ਨੇ, ਇਹਨਾਂ ਵਿੱਚ ਅਸੀਂ ਯੂਨਿਟ ਖੜੇ ਕਰਾਂਗੇ। ਔਰ ਇੱਕ ਜਿਹੜੀ ਮੀਡੀਆ ਨੂੰ ਪਰੇਸ਼ਾਨੀ ਚੱਲ ਰਹੀ ਆ, ਕੱਲ ਨਈਅਰ ਸਾਹਿਬ ਨਾਲ ਵੀ ਗੱਲ ਹੋਈ ਸੀ, ਇੱਕ ਤੇ ਲੋਕਲ ਇਹਨਾਂ ਦੀ ਥੋੜੀ ਪ੍ਰੋਬਲਮ ਹੈਗੀ ਆ ਡੀਪੀਆਰਓ ਨਾਲ। ਕੱਲ ਗੱਲ ਕਰ ਰਹੇ ਸੀ ਕਿ ਅਹ, ਭੱਟੀ ਸਾਹਿਬ ਨੂੰ ਕਹਾਂਗੇ ਵੀ ਤੁਸੀਂ ਉਹਦੇ ਖਿਲਾਫ ਜੋ ਬਿਆਨ ਦੇਣਾ ਉਹ ਦਿਓ। ਵੈਸੇ ਵੀ ਸਾਡੇ ਇਹ ਜਿਹੜਾ ਸਾਡਾ ਭਾਈਚਾਰਾ, ਇਹਨਾਂ ਨੇ ਉਹਦੀ ਕਵਰੇਜ ਥੋੜੀ ਜਿਹੀ ਬੰਦ ਹੀ ਕੀਤੀ ਦੀ ਡੀਪੀਆਰਓ ਦੀ। ਕਾਰਨ ਇਹ ਆ ਕਿ ਉਹ ਚੰਦ ਪੱਤਰਕਾਰਾਂ ਦੀ ਸੁਣਦਾ, ਬਾਕੀਆਂ ਦੀ ਸੁਣਵਾਈ ਕੋਈ ਨਹੀਂ ਡੀਪੀਆਰਓ ਵੱਲੋਂ। ਜਿਹੜੇ ਸਾਡੇ ਯੈਲੋ ਕਾਰਡ ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਸ਼ੁਰੂ ਕਰਾਏ ਸੀ, ਉਹ ਵੀ ਸਾਡੇ ਬਟਾਲੇ ਦੇ ਵਿੱਚ ਜਿਹੜੀਆਂ ਅਖਬਾਰਾਂ ਛਪ ਵੀ ਰਹੀਆਂ ਨੇ, ਉਹਨਾਂ ਅਖਬਾਰਾਂ ਦੇ ਵੀ ਕਾਰਡ ਉਹਨਾਂ ਵੱਲੋਂ ਨਹੀਂ ਬਣਾਏ ਗਏ ਡੀਪੀਆਰਓ ਵੱਲੋਂ, ਜਦ ਕਿ ਗੁਰਦਾਸਪੁਰ ਔਰ ਪਠਾਨਕੋਟ ਉਹਨਾਂ ਅਖਬਾਰਾਂ ਦੇ ਯੈਲੋ ਕਾਰਡ ਬਣੇ ਤੇ ਸਿਰਫ ਬਟਾਲਾ ਹੀ ਇੱਕ ਐਸਾ ਸੀ ਜਿਹਦੇ ਵਿੱਚ ਉਹਨਾਂ ਨਿਊਜ਼ ਪੇਪਰਾਂ ਦੇ ਯੈਲੋ ਕਾਰਡ ਨਹੀਂ ਬਣੇ। ਹੁਣ ਉਹਦੀ ਆਪਣੀ ਸਿਸਟਮ ਹੈ ਡੀਪੀਆਰਓ ਦਾ। ਨਈਅਰ ਸਾਹਿਬ ਨੂੰ ਪਤਾ ਵੀ ਕਈਆਂ ਦੇ ਜਿਨ੍ਹਾਂ ਦੇ ਨਹੀਂ ਬਣਾਣੇ, ਉਹਨੇ ਆੜੀ ਜਾਣਾ, ਨਹੀਂ ਬਣਾਣੇ, ਤੇ ਕਈਆਂ ਨੂੰ ਰਾਹ ਦੱਸ ਦਿੰਦਾ ਵੀ ਤੁਸੀਂ ਦੂਸਰੀ ਅਖਬਾਰ ਦਾ ਲੈ ਆਓ ਜੀ ਤੇ ਤੁਹਾਨੂੰ ਮੈਂ ਅਥਾਰਟੀ ਦੂਸਰੀ ਅਖਬਾਰ ਦੀ ਲੈ ਆਓ, ਤੁਹਾਨੂੰ ਮੈਂ ਕਾਰਡ ਬਣਾ ਦਾਂਗਾ। ਤੇ ਅਖਬਾਰ ਉਹ ਕਿਸੇ ਹੋਰ 'ਚ ਕੰਮ ਕਰਦੇ ਨੇ, ਕਾਰਡ ਉਹਦਾ ਹੋਰ ਕਿਸੇ ਅਖਬਾਰ ਤੋਂ ਬਣ ਗਿਆ। ਮਤਲਬ ਉਹ ਸਿਸਟਮ ਇਸ ਤਰ੍ਹਾਂ ਦਾ ਹੈ। ਇਸ ਡੀਪੀਆਰਓ ਦਾ ਵੀ ਮਤਲਬ ਰਵੱਈਆ ਇਸੇ ਤਰ੍ਹਾਂ ਦਾ ਹੀ, ਜਿਹੜਾ ਪਹਿਲਾ ਸੀ ਉਹਦਾ ਵੀ ਇਸੇ ਤਰ੍ਹਾਂ ਦਾ ਸੀ। ਤੇ ਅਸੀਂ ਚਾਹਾਂਗੇ ਵੀ ਜੇ ਤੁਹਾਡਾ ਕਿਤੇ ਜਿਸ ਤਰ੍ਹਾਂ ਸਿਸਟਮ ਬਣਦਾ, ਡੀਪੀਆਰਓ ਤੋਂ ਉੱਤੇ ਹਾਈਅਰ ਲੈਵਲ ਤੇ ਕੋਈ ਗੱਲ ਕਰ ਸਕਦੇ ਹੋ ਜਾਂ ਇਹਦੇ ਨਾਲ ਕੋਈ ਗੱਲ ਕਰ ਸਕਦੇ ਹੋ। ਹੁਣ ਕਿਉਂਕਿ ਮਾਰਚ ਆ ਰਹੀ ਆ ਤੇ ਸਾਡੇ ਫਿਰ ਸ- ਪੱਤਰਕਾਰਾਂ ਨੂੰ ਪ੍ਰੋਬਲਮ ਆਏਗੀ ਇਸ ਚੀਜ਼ ਦੀ, ਫਿਰ ਨਹੀਂ ਬਣਾਏਗਾ ਕਾਰਡ, ਫਿਰ ਦਿੱਕਤ ਆਏਗੀ, ਇਹ ਮਰਜ਼ੀ ਕਰਦਾ। ਦੂਸਰਾ ਕੁਝ ਸਾਡੇ ਅਹ, ਜਿਹੜਾ ਲੋਕਲ ਐਮਐਲਏ ਆ, ਉਹਦੀ ਵੀ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਸਾਡੀ ਯੂਨੀਅਨ ਨਾਲੋਂ। ਕੁਝ ਚਾਰ ਕੇ ਪੰਜ ਪੱਤਰਕਾਰਾਂ ਨੂੰ ਮੇਨ ਲੈ ਕੇ ਉਹਨਾਂ ਨੂੰ ਹੀ ਉਹਦੀ ਐਡ ਦਿੰਦਾ ਆਪਣੀ, ਉਹਨਾਂ ਨੂੰ ਹੀ ਮੇਨ ਰੱਖਦਾ। ਉਹ ਸਾਰੇ ਨਈਅਰ ਸਾਹਿਬ ਨੂੰ ਵੀ ਪਤਾ, ਸਭ ਨੂੰ ਪਤਾ।
ਤੇ ਉਹਨਾਂ ਦੇ ਹੀ ਗੁਣ ਗਾਉਂਦਾ, ਬਾਕੀ ਮੀਡੀਆ ਨੂੰ ਉਹ ਆਮ ਸਮਝਦਾ ਨਹੀਂ ਕੁਝ ਵੀ। ਤੇ ਇਹਦੇ ਬਾਰੇ ਵੀ ਤੁਸੀਂ ਸਾਨੂੰ ਥੋੜਾ ਜਿਹਾ ਗਾਈਡ ਕਰੋ ਵੀ ਕਿਸ ਤਰ੍ਹਾਂ ਅਸੀਂ ਉਹਨੂੰ, ਕਿਉਂਕਿ ਤੁਹਾਡਾ ਤਜਰਬਾ ਸਾਡੇ ਤੋਂ ਬਹੁਤ ਜ਼ਿਆਦਾ ਵਾ ਔਰ ਤੁਸੀਂ ਅਹ, ਜਿਸ ਲੈਵਲ ਤੱਕ ਕੰਮ ਕੀਤਾ ਤਾਂ ਅਸੀਂ ਤੇ ਹਲੇ ਬੇਸਿਕ ਚੱਲ ਰਹੇ ਹਾਂ, ਤੁਹਾਡੇ ਕੋਲ ਸਿੱਖਣਾ ਹੀ ਆ। ਤੇ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ ਜਾਵੇ ਵੀ ਕਿਸ ਤਰ੍ਹਾਂ ਉਹਨੂੰ ਅਸੀਂ ਨਕੇਲ ਪਾ ਸਕਨੇ ਆ। ਸ਼ਹਿਰ ਦੇ ਵਿੱਚ ਜਿਹੜੀ ਪੋਜੀਸ਼ਨ ਤੁਸੀਂ ਨਸ਼ੇ ਦੀ ਕਹਿ ਰਹੇ ਹੋ, ਨਸ਼ੇ ਦੇ ਖਿਲਾਫ ਸਰ ਅਸੀਂ ਮੈਂ ਬੜੀਆਂ ਸੰਸਥਾਵਾਂ ਨਾਲ ਜੁੜਿਆ ਦਾ ਜੇ। ਮੈਂ ਸੁਨਹਿਰਾ ਭਾਰਤ ਦਾ ਵੀ ਚੇਅਰਮੈਨ ਹਾਂ, ਲਾਇਨਸ ਕਲੱਬ ਦਾ ਮੈਂ ਚੇਅਰਮੈਨ ਹਾਂ। ਅਸੀਂ ਬੜੇ ਪ੍ਰੋਜੈਕਟ ਕਰ ਚੁੱਕੇ ਹਾਂ ਸਕੂਲਾਂ ਸਕੂਲਾਂ 'ਚ ਜਾ ਕੇ ਨਸ਼ੇ ਦੇ ਖਿਲਾਫ, ਮਤਲਬ ਅਸੀਂ ਸਰਕਾਰ ਦੀ ਮਦਦ ਲੈ ਕੇ, ਐਸਐਮਓ ਦੀ ਮਦਦ ਲੈ ਕੇ, ਉਹਨਾਂ ਦੇ ਬੰਦੇ ਲੈ ਕੇ ਅਸੀਂ ਸੈਮੀਨਾਰ ਕਰਵਾ ਰਹੇ ਹਾਂ ਸਕੂਲਾਂ ਦੇ ਵਿੱਚ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚਿਆਂ ਨੂੰ। ਪ੍ਰੋਬਲਮ ਇਹ ਆ ਰਹੀ ਹੈ ਵੀ ਜਿਹੜਾ ਸਰਕਾਰ ਔਰ ਜਿਹੜਾ ਪੁਲਿਸ ਤੰਤਰ ਆ, ਉਹ ਇਹ ਰੋਕਣ ਦੇ ਲਈ ਸਿਰਫ ਇੱਕ ਡਰਾਮਾ ਕਰ ਰਿਹਾ, ਰੋਕ ਨਹੀਂ ਰਹੇ। ਸਾਡੇ ਬਟਾਲੇ 'ਚ ਵੀ ਕੈਂਪ ਦਾ ਬੜਾ ਬੁਰਾ ਹਾਲ ਹੈ ਔਰ ਪਤਾ ਸਾਰਿਆਂ ਨੂੰ ਕੌਣ ਕਰ ਰਿਹਾ ਉੱਥੇ, ਕੀ ਕਰ ਰਿਹਾ। ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ, ਮੀਡੀਆ ਵੀ ਕੁਝ ਨਹੀਂ ਕਰ ਸਕਦਾ। ਤੇ ਮੈਂ ਇਹ ਕਹਾਂਗਾ ਵੀ ਚਲੋ ਸੈਮੀਨਾਰ ਤੇ ਅਸੀਂ ਜ਼ਰੂਰ ਕਰਾਵਾਂਗੇ ਇਹਦਾ ਨਸ਼ੇ ਦਾ, ਚਲੋ ਉਹਦੇ ਨਾਲ ਪ੍ਰਭਾਵ ਪਏਗਾ। ਉਹਦੇ ਨਾਲ ਜਿਹੜਾ ਸਾਡਾ ਇੱਕ ਸਿਸਟਮ ਸੀ, ਅਸੀਂ ਚਾਹੁੰਦੇ ਸੀ ਕੁਝ ਮੈਡੀਕਲ ਕੈਂਪ ਵਗੈਰਾ ਵੀ ਅਰੇਂਜ ਕਰਾਂਗੇ ਨਾਲ। ਤੇ ਮੇਰੇ ਕਿਸੇ ਭਰਾ ਨੇ ਹੋਰ ਆਪਣਾ ਕੋਈ ਸੁਝਾਅ ਦੇਣਾ ਤੇ ਉਹ ਇੱਥੇ ਆ ਕੇ ਦੇ ਸਕਦਾ।
ਭਣੀ ਸਾਹਿਬ, ਤੁਸੀਂ ਦਿਓ।
I B N seven khabarnama, हर खबर सच के साथ।